ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਜਿਹੜੀ ਆਪਾਂ ਅੱਜ ਇਹ ਮੱਝ ਆਪਣੇ ਫਾਰਮ ਦੇ ਉੱਤੇ ਬਰੀਡਿੰਗ ਲਈ ਖਰੀਦੀ ਸੀ ਕਾਫੀ ਲੰਬੇ ਸਮੇਂ ਤੋਂ, ਤੇ ਤਕਰੀਬਨ ਇੱਥੇ ਇਹ ਹੁਣ ਚਾਰ ਕੁ ਮਹੀਨੇ ਦੀ ਗੱਭਣ ਹੋ ਗਈ ਤੇ ਸੱਤ ਕੁ ਮਹੀਨੇ ਇਹਨੂੰ ਸੂਈ ਨੂੰ ਹੋ ਗਏ ਤਕਰੀਬਨ, ਐਸਟੀਮੇਟ ਵੱਧ ਘੱਟ ਵੀ ਹੋ ਸਕਦੇ ਪੰਜ ਚਾਰ ਦਿਨ। ਤੇ ਇਸ ਟਾਈਮ ਇਹਦੇ ਥੱਲੇ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਹੈ ਤੇ ਆਮ ਇਹ ਵੀਹ ਪਲੱਸ ਚੱਲਦੀ ਆ। ਤੇ ਆਪਾਂ ਬਰੀਡ 'ਤੇ ਕੰਮ ਕਰਦੇ ਹਾਂ, ਮੇਨ ਮਕਸਦ ਆਪਣਾ ਬਰੀਡ 'ਤੇ ਆ। ਤੇ ਇੱਕ ਦਿਨ ਤੁਹਾਨੂੰ ਪੂਰੀ ਵੀਡੀਓ ਪਾ ਕੇ ਆਪਾਂ ਜਿਹੜੀ ਇਹਤੇ ਬਰੀਡਿੰਗ ਲੈਤੀ ਆ ਉਹ ਵੀ ਦਿਖਾਵਾਂਗੇ, ਜਿਹੜੀਆਂ ਕੱਟੀਆਂ ਹੈਗੀਆਂ ਇਹ ਤੋਂ। ਤੇ ਬਾਕੀ ਜਿਹੜੀ ਇਹਦੀ ਕੱਟੀ ਆ ਉਹ ਦੋ ਮੇਲੇ ਚੁੱਕ ਜਿੱਤ ਚੁੱਕੀ ਆ। ਤਿੰਨ ਮਹੀਨਿਆਂ ਦੇ ਕੰਪੀਟੀਸ਼ਨ ਦੇ ਵਿੱਚ ਜਿਹੜੀ ਹੈਗੀ ਆ ਮੋਹਰਾ ਨਸਲ ਮੁਕਾਬਲੇ ਦੇ ਵਿੱਚ ਉਹ ਪਾਈ ਸੀਗੀ ਤੇ ਕੋਟੜਾ ਮੇਲਾ ਜਿੱਤ ਗਈ ਤੇ ਆਪਣਾ ਧਨੌਲਾ ਮੇਲਾ ਤੋਂ ਵੀ ਜਿੱਤ ਗਈ। ਉਹ ਦੋਨਾਂ ਮੇਲਿਆਂ ਤੋਂ ਉਹ ਜੇਤੂ ਰਹੀ ਹੈ। ਪਹਿਲੀ ਵਾਰੀ ਆਪਾਂ ਉਹ ਇਹਦਾ ਜਿਹੜਾ ਬੱਚਾ ਉਹ ਕੰਪੀਟੀਸ਼ਨ 'ਚ ਲੈ ਕੇ ਗਏ ਸੀਗੇ। ਤੇ ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਆਪਣੀ ਇਹ ਮੱਝ ਉਹ ਕਿਵੇਂ ਲੱਗੀ ਆ। ਤੇ ਬਾਕੀ ਤੁਹਾਨੂੰ ਇੱਕ ਦਿਨ ਆਪਾਂ ਸਾਰੇ ਫਾਰਮ ਦੀ ਵੀਡੀਓ ਬਣਾ ਕੇ ਪਾਵਾਂਗੇ ਤੇ ਜਿਹੜੀਆਂ ਨੇ ਕੱਟੀਆਂ ਗਈਆਂ ਉਹਦੇ ਬਾਰੇ ਡਿਟੇਲ ਦੱਸਾਂਗੇ, ਕਿਹੜੇ ਸੀਮਨ 'ਤੇ ਆਪਾਂ ਜਿਹੜਾ ਹੈਗਾ ਕੰਮ ਕਰ ਰਹੇ ਹਾਂ ਇਸ ਟਾਈਮ, ਪਹਿਲਾਂ ਸੀਮਨ ਆਪਾਂ ਕਿਹੜਾ ਵਰਤਿਆ ਸੀ ਉਹ ਵੀ ਦੱਸਾਂਗੇ ਜ਼ਰੂਰ। ਤੇ ਇੱਕ ਤੁਹਾਨੂੰ ਖਾਸ ਗੱਲ ਕਹਿੰਦਾ ਵੀ ਜਿਹੜੀ ਆਪਾਂ ਬਰੀਡ ਕਰਦੇ ਹਾਂ, ਤਕਰੀਬਨ ਆਪਾਂ ਕਹਿ ਦਿੰਦੇ ਹਾਂ ਵੀਹ ਪਲੱਸ ਵਾਲੀ ਦਾ ਆਪਾਂ ਬਰੀਡ ਕਰੀਏ। ਚਲੋ ਕਈ ਕਿਸਾਨ ਵੀਰ ਨਹੀਂ ਪੈਸਾ ਲਾ ਸਕਦੇ ਮੱਝ 'ਤੇ, ਬਹੁਤ ਜ਼ਿਆਦਾ ਮਹਿੰਗੀ ਹੁੰਦੀ ਹੁਣ ਵੀਹ ਲੀਟਰ ਵਾਲੀ ਮੱਝ, ਤੇ ਉਹ ਇੱਕ ਨੋਰਮਲ ਦਸ ਲੀਟਰ ਵਾਲੀ ਤੋਂ ਵੀ ਬੱਚਾ ਪੈਦਾ ਕਰ ਸਕਦੇ ਆ, ਚੰਗੀ ਬਰੀਡ ਪੈਦਾ ਕਰ ਸਕਦੇ ਆ। ਤੇ ਉਹ ਆਪਣੇ ਕੋਲੇ ਦਸ ਲੀਟਰ ਵਾਲੀ ਤੋਂ ਵੀ ਤਿਆਰ ਕੀਤੀਆਂ ਹੋਈਆਂ ਕੱਟੀਆਂ ਗਈਆਂ, ਉਹਨਾਂ ਦੀ ਵੀਡੀਓ ਪਾਵਾਂਗੇ ਬਕਾਇਦਾ ਆਪਾਂ। ਤੇ ਉਹ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਕਿਹੜੇ, ਤੁਸੀਂ ਆਪ ਹੀ ਚੈੱਕ ਕਰ ਲਿਓ। ਬਹੁਤ ਤਕੜਾ ਰਿਜ਼ਲਟ ਮਿਲਿਆ ਆਪਾਂ ਨੂੰ ਸਿਰਫ ਦਸ ਲੀਟਰ ਵਾਲੀ ਮੱਝ ਤੋਂ। ਜਿਹੜੀ ਕੱਟੀ ਹੈ ਉਹ ਵੈਸੇ ਹੁਣ ਗੱਭਣ ਆ, ਜਦੋਂ ਦੁੱਧ ਤੇ ਆਊ ਤੁਹਾਨੂੰ ਉਦੋਂ ਵੀ ਦਿਖਾਵਾਂਗੇ। ਤੇ ਵੈਸੇ ਚੰਗਾ ਰਿਜ਼ਲਟ, ਬਹੁਤ ਚੰਗਾ ਰਿਜ਼ਲਟ ਦਿੱਤਾ ਵੀ ਆਪਣੀ ਆਸ ਤੋਂ ਵੱਧ ਉਹਨੇ ਜਿਹੜਾ ਹੈਗਾ ਰਿਜ਼ਲਟ ਉਹਨੇ ਚੰਗਾ ਦਿੱਤਾ ਜੀ। ਧੰਨਵਾਦ ਦੋਸਤੋ ਆਪਣਾ ਫਾਰਮ ਦੇਖਣ ਲਈ। ਕਿਸੇ ਦਿਨ ਪੂਰੇ ਫਾਰਮ ਦੀ ਆਪਾਂ ਵੀਡੀਓ ਪਾਵਾਂਗੇ।